ਅੱਜ ਆਪਾਂ ਪਹੁੰਚੇ ਹਾਂ ਜੀ ਜਾਮਸੋਲਾ। ਸਵੇਰੇ ਸਵੇਰੇ ਚਾਹ ਪੀਣ ਲੱਗੇ ਆਂ। ਦੇਖੋ ਹੋਟਲ ਕੀ ਉੱਪਰ ਤੇ ਵੀ ਛੱਤ ਦੇਖੋ ਹੋਟਲ ਕੀ, ਕਿਆ ਪੋਜੀਸ਼ਨ ਬਣਾਈ ਹੋਈ ਹੈ। ਇਹ ਹੋਟਲ ਦਾ ਮਾਲਕ ਹੈ ਜੀ, ਇਹ ਹੋਟਲ ਦਾ ਮਾਲਕ ਹੈ। ਦੇਖੋ, ਇਹ ਸਾਮਾਨ ਹੈ ਇਸਕੇ ਸਿਰਫ। ਦੇਖੋ ਜੀ, ਕਿਆ ਸ਼ਾਨਦਾਰ ਚੀਜ਼ ਹੈ। ਹੋਟਲ ਬਹੁਤ ਵਧੀਆ ਬਣਾਇਆ ਹੋਇਆ ਜੀ। ਅੱਜ ਆਪਾਂ ਪੰਜਾਬ ਨੂੰ ਜਾ ਰਹੇ ਤੇ ਜਾਂਦੇ ਜਾਂਦੇ ਫਿਰ ਹੋਟਲ ਦੇ ਵਿੱਚ ਖੜ੍ਹ ਗਏ। ਦੇਖੋ ਬਾਹਰ ਤੇ ਹੋਟਲ ਦੀ ਲੁੱਕ। ਆਪਣੇ ਲੋਕਾਂ ਨੂੰ ਟੌਰਾਂ ਨਾਲ ਹੀ ਉਹ ਕਰਦਾ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ, ਇਹ ਟੌਰ ਹੋਣੀ ਚਾਹੀਦੀ ਹੈ। ਇਹ ਇੱਥੇ ਮੰਨਿਆ ਪਰਮੰਨਿਆ ਹੋਟਲ ਹੈ ਜੀ। ਸਭ ਇੱਥੇ ਜਿਹੜਾ ਸਭ ਤੋਂ ਵਧੀਆ ਹੋਟਲ ਹੈ, ਉਹਨਾਂ ਹੋਟਲਾਂ ਵਿੱਚੋਂ ਇਹ ਹੋਟਲ ਆ ਰਿਹਾ। ਦੇਖੋ, ਇਹ ਹੋਟਲ ਹੈਗਾ ਜੀ ਜਾਮਸੋਲਾ ਬਾਰਡਰ, ਜੋ ਉੜੀਸਾ ਦਾ ਬਾਰਡਰ ਹੈ। ਸਾਰੇ ਹੋਟਲਾਂ ਮਾ ਵਧੀਆ ਇੱਕ ਨੰਬਰ ਹੋਟਲ ਹੈ। ਬਾਕੀ ਹੋਰ ਦਿਖਾਵਾਂਗੇ, ਉਹ ਨਹਾਣੇ ਦੀ ਸੁਵਿਧਾ ਉੱਧਰ ਦੇਖੋ ਬਣਾਈ ਵੀ। ਬਾਕੀ ਹੋਰ ਦਿਖਾਵਾਂ ਤੁਹਾਨੂੰ। ਦੇਖੋ, इसका ਅਲੱਗ ਹੋਰ ਜੋ ਵੀ, ਇਹ ਇਸਕੇ ਅੰਦਰ ਖਾਣਾ ਦਾਣਾ ਜੋ ਵੀ ਰੱਖਿਆ ਹੋਇਆ ਹੈਗਾ। ਔਰ ਇਹ ਇਸਕਾ ਰਸੋਈ ਘਰ ਹੈ। ਇਹ ਬੰਦਾ ਕੰਮ ਕਰਨੇ ਵਾਲਾ ਲੰਗਰੀ ਹੈ। ਸੋ ਮੈਂ ਕਿਹਾ ਚਲੋ ਬੈਠੇ ਬੈਠੇ ਅੱਜ ਇੱਕ ਵੀਡੀਓ ਹੀ ਬਣਾ ਲਾਂ ਹੋਟਲ ਕੀ। ਇਹ ਹੋਟਲ ਮੇਰਾ ਵੀਰ ਸਭ ਤੋਂ ਮੰਨਿਆ ਪਰਮੰਨਿਆ ਹੋਟਲ ਹੈ। ਨਾ ਕਿ ਇਹ ਨਾ ਸੋਚਿਓ ਬਈ ਇੱਕ ਝੁੰਗੀ ਵਾਲਾ ਹੋਟਲ ਹੈ। ਦੇਖੋ, ਹੈ ਹੋਟਲ ਕੀ ਸ਼ਾਨਦਾਰ, ਅੰਦਰ ਦੇ ਲੁੱਕ ਦੇਖੋ ਹੋਟਲ ਕੀ। ਅੱਜ ਅਸੀਂ ਚਾਹ ਪੀਣ ਰੁਕੇ ਤੇ, ਮੈਂ ਕਿਹਾ ਚਲੋ ਵੀਡੀਓ ਬਣਾ ਲਾਂ ਇੱਕ। ਸੋ ਵਧੀਆ ਲੱਗਾ, ਲਾਈਕ ਜ਼ਰੂਰ ਕਰਿਓ ਮੇਰਾ ਵੀਰ ਜੀ।